ਵਾਹਿਗੁਰੂ ਜੀ ਕਾ ਖਾਲਸਾ, ਜੀ ਫਤਿਹ। ਇਹ ਜਿੱਥੇ ਆਪਾਂ ਅੱਜ ਸ- ਇੱਥੇ ਖੜੇ ਆ, ਇਹ ਪੁਰਾਣਾ ਇਤਿਹਾਸਕ ਸਥਾਨ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ। ਇਸ ਸਥਾਨ ਤੋਂ ਉੱਨੀ ਸੌ ਵੀਹ ਦੇ ਵਿੱਚ ਜਦੋਂ ਦਰਬਾਰ ਸਾਹਿਬ ਦੇ ਵਿੱਚ ਪੁਜਾਰੀਆਂ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਆਪਣਾ ਗਰੀਬ ਭਾਈਚਾਰੇ ਦੀ ਨਹੀਂ ਪ੍ਰਵਾਨ ਕੀਤੀ ਜਾਂਦੀ, ਇਸ ਸਥਾਨ ਤੋਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਉਸ ਵੇਲੇ ਦੇ ਮਜਬੀ ਸਿੱਖ ਆਗੂਆਂ ਨੇ ਇਸ ਸਥਾਨ ਤੋਂ ਚਾਲਾ ਪਾਇਆ ਸੀ। ਤੇ ਇਸ ਸਥਾਨ ਤੇ ਹੀ ਜਿੰਨੇ ਵੀ ਸੰਘਰਸ਼ ਲੜੇ ਗਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਬਣੀ ਤੇ ਉਸ ਦੇ ਵਿੱਚ ਜਿਹੜੀਆਂ ਸੀਟਾਂ ਰਿਜ਼ਰਵ ਕਰਵਾਉਣ ਵਾਸਤੇ ਵੀ ਇਸ ਸਥਾਨ ਤੋਂ ਹੀ ਲੜਾਈ ਜੰਗ ਜਰਦਾ ਰਿਹਾ। ਸੋ ਇੱਥੇ ਨਵੇਂ ਨਿਸ਼ਾਨ ਸਾਹਿਬ ਦੀ ਸੇਵਾ ਹੋਣੀ ਹੈ, ਕਿਉਂਕਿ ਪੁਰਾਣੇ ਨਿਸ਼ਾਨ ਸਾਹਿਬ ਵਧਾ ਦਿੱਤੇ ਗਏ ਸੀ ਪਿਛਲੀ ਕਮੇਟੀ ਵੱਲੋਂ। ਉਹ ਨਵੀਂ ਕਮੇਟੀ, ਰੰਧਾਵਾ ਸਾਹਿਬ ਨੂੰ ਪ੍ਰਧਾਨ ਬਣਾਇਆ ਗਿਆ, ਡਾਕਟਰ ਸਾਹਿਬ ਨੂੰ, ਅਤੇ ਸਾਰੇ ਜਿਹੜੇ ਇਹਨਾਂ ਦੇ ਸਹਿਯੋਗੀ, ਇਹਨਾਂ ਨੇ ਹੁਣ ਰਲ ਕੇ ਨਵੇਂ ਨਿਸ਼ਾਨ ਸਾਹਿਬ ਦੀ ਅੱਜ ਸੇਵਾ ਦਾ ਆਰੰਭ ਕੀਤਾ ਹੈ। ਹੌਲੀ ਹੌਲੀ ਦਰਬਾਰ ਦੀ ਸੇਵਾ ਕਰਨਗੇ। ਨਵੀਂ ਕਮੇਟੀ ਸਾਰੀ ਜਿਹੜੀ ਹੈ ਹੁਣ ਅ, ਆਪਣਾ ਗੁਰੂ ਦੀ ਮਰਿਆਦਾ ਦੇ ਅਨੁਸਾਰ ਗੁਰੂ ਘਰ ਦੀ ਸੇਵਾ ਸੰਭਾਲੂਗੀ। ਵਾਹਿਗੁਰੂ ਜੀ ਕਾ ਖਾਲਸਾ, ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਓ, ਆਪ ਜੀ ਦੀ ਮਹਾਨ ਕਿਰਪਾ ਹੋਈ ਮਹਾਨ ਸੱਚੇ ਪਾਤਸ਼ਾਹ, ਆਪ ਜੀ ਦਾ ਆਸ਼ੀਰਵਾਦ ਦੇ ਤਹਿਤ ਆਪ ਜੀ ਨੇ ਨਵੀਂ ਕਮੇਟੀ ਨੂੰ ਜਿਹੜਾ ਆਪ ਜੀ ਦੇ ਗੁਰੂ ਘਰ ਦੀ ਸੇਵਾ ਕਰਨ ਦਾ ਬਲ ਬਖਸ਼ਿਆ ਹੈ। ਉਦਮ ਦਿਓ ਪਾਤਸ਼ਾਹ ਜੀਓ, ਚੜ੍ਹਦੀ ਕਲਾ ਨਾਲ ਸੇਵਾ ਹੋਣ ਤੇ ਗੁਰਦੁਆਰਾ ਸਾਹਿਬ ਬਾਬਾ ਜੀਵਨ ਸਿੰਘ ਚੜ੍ਹਦੀ ਕਲਾ ਦਾ ਨਵਾਂ ਤਿਆਰ ਹੋਵੇ ਤੇ ਆਪ ਆਪ ਜੀ ਦਾ ਮਿਹਰ ਭਰਿਆ ਹੱਥ ਹੋਵੇ, ਚੜ੍ਹਦੀਆਂ ਕਲਾ ਹੋਣ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸੁਰਿੰਦਰ ਸਿੰਘ ਰੰਧਾਵਾ, ਜੋ ਬਾਬਾ ਜੀ ਨੇ ਅੱਜ ਪ੍ਰਧਾਨਗੀ ਸੌਂਪੀ ਹੈ, ਉਹਨੂੰ ਮੈਂ ਚੜ੍ਹਦੀ ਕਲਾ ਨਾਲ ਨਿਭਾਵਾਂਗਾ। ਜੋ ਸਾਡੇ 'ਤੇ ਅੱਜ ਇਹਨਾਂ ਨੇ ਮੋਢਿਆਂ 'ਤੇ ਰੱਖ ਦਿੱਤਾ ਹੈ, ਇਹਦੀ ਹਰ ਵੇਲੇ ਮਹਾਰਾਜ ਦੀ ਚੜ੍ਹਦੀ ਕਲਾ ਮੰਗੀ ਜਾਊਗੀ ਔਰ ਗੁਰਦੁਆਰੇ ਦੀ ਸੇਵਾ ਸੰਭਾਲ ਵਧੀਆ ਢੰਗ ਤਰੀਕੇ ਨਾਲ ਕੀਤੀ ਜਾਊਗੀ। ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ, ਗੁਰੂ ਬਾਜ਼ਾਰ ਨੰਬਰ ਸੱਤ ਅੱਠ, ਬਰਸਾਤੀ ਨਾਲਾ, ਅੰਮ੍ਰਿਤਸਰ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਿੰਦਰ ਸਿੰਘ ਸਿਮਰਨ, ਜੋ ਕਿ ਇਹ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਬਿਲਕੁਲ ਸਾਹਮਣੇ ਸਾਡਾ ਕਾਰੋਬਾਰ ਹੈ ਪਿਛਲੇ ਪੱਚੀ ਤੀਹ ਸਾਲਾਂ ਤੋਂ।
ਤੇ ਪੰਜੀ ਤੀਹ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਗੁਰੂ ਸਾਹਿਬ ਦੀ ਇੱਥੇ ਸੇਵਾ ਪੁਰਾਣੀ ਕਮੇਟੀ ਜੋ ਨਿਭਾ ਰਹੀ ਸੀ, ਉਹਨਾਂ ਦੇ ਪ੍ਰਧਾਨ ਸਾਹਿਬ ਬੱਬੀ ਭਾਜੀ ਵੀ ਇੱਥੇ ਆਏ ਸਨ ਔਰ ਅੱਜ ਜੋ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਇੱਥੇ ਆਏ ਸਨ, ਉਹਨਾਂ ਨੇ ਪੂਰੀ ਸੰਗਤ ਦੇ ਵਿੱਚ ਨਵੀਂ ਕਮੇਟੀ ਨੂੰ ਅਨਾਉਂਸ ਕੀਤਾ ਤੇ ਨਵੀਂ ਕਮੇਟੀ ਦੇ ਜਿਹੜੇ ਪ੍ਰਧਾਨ ਸਾਹਿਬ ਉਹਨਾਂ ਦੀ ਸਾਰੀ ਉਹਨਾਂ ਨੂੰ ਵੀ ਗਲ 'ਚ ਸਰੋਪਾ ਪਾਇਆ ਤੇ ਨਵੀਂ ਟੀਮ ਨੂੰ ਵੀ ਸਰੋਪਾ ਪਾ ਕੇ ਸਾਰੀ ਟੀਮ ਨੂੰ ਇਸ ਗੁਰਦੁਆਰੇ ਦੀ ਸੇਵਾ ਲਈ ਉਹਨਾਂ ਨੇ ਜੋ ਆਦੇਸ਼ ਦਿੱਤੇ ਨੇ, ਮੈਨੂੰ ਪੂਰੀ ਉਮੀਦ ਹੈ ਵੀ ਨਵੀਂ ਜਿਹੜੀ ਟੀਮ ਹੈ ਉਹ ਇਸ ਗੁਰਦੁਆਰੇ ਦੀ ਸੇਵਾ ਪੂਰੀ ਤਨਦੇਹੀ ਨਾਲ ਜ਼ਰੂਰ ਕਰੇਗੀ। ਤੇ ਮੈਂ ਆਪਣੇ ਵੱਲੋਂ ਇੱਕ ਬੇਨਤੀ ਕਰਾਂਗਾ ਪੁਰਾਣੀ ਟੀਮ ਦੇ ਪ੍ਰਧਾਨ ਸਾਹਿਬ ਨੂੰ ਤੇ ਇਹਨਾਂ ਦੇ ਸਾਰੇ ਮੈਂਬਰਾਂ ਨੂੰ ਵੀ ਜਿੰਨਾ ਚਿਰ ਵੀ ਇਹ ਜਿਹੜੀ ਨਵੀਂ ਟੀਮ ਅੱਜ ਬਣੀ ਹੈ ਸੰਧੂ ਸਾਹਿਬ ਦੀ, ਜਿਹੜੀ ਵੀ ਪੁਰਾਣੀ ਟੀਮ ਪਹਿਲੇ ਕੰਮ ਕਰਦੀ ਰਹੀ ਹੈ, ਉਹਨਾਂ ਨੂੰ ਵੀ ਪੂਰਾ ਸਹਿਯੋਗ ਨਾਲ ਨਾਲ ਲੈ ਕੇ ਚੱਲਣ, ਕੋਈ ਵੀ ਆਪਸੀ ਮਤਭੇਦ ਨਾ ਰੱਖਣ। ਇਹ ਗੁਰੂ ਘਰ ਦੀ ਸੇਵਾ ਦਾ ਕੰਮ ਹੈ। ਜੇ ਕਿਸੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਕੋਈ ਬਹਿਸ ਬਸਾਈ ਕਰਦਾ ਤੇ ਉਹਨੂੰ ਹੱਥ ਜੋੜ ਕੇ ਬੜੇ ਪਿਆਰ ਮੁਹੱਬਤ ਨਾਲ ਨਿਪਟਾਇਆ ਜਾਵੇ, ਕੋਈ ਵੀ ਕਿਸੇ ਨਾਲ ਉੱਚੀ ਨੀਵੀਂ ਗੱਲ ਨਾ ਕੀਤੀ ਜਾਵੇ, ਗੁਰੂ ਘਰ ਦੀ ਸੇਵਾ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਅਸੀਂ ਸਾਰੇ ਹੀ ਗੁਰੂ ਘਰ ਨਾਲ ਜੁੜੀਏ ਤੇ ਆਪਸੀ ਹਉਮੈ ਹੰਕਾਰ ਛੱਡ ਕੇ ਵੱਧ ਤੋਂ ਵੱਧ ਗੁਰੂ ਘਰ ਦੀ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੀਰ ਸਿੰਘ ਇਸ ਇਲਾਕੇ ਦਾ ਜੰਮਪਲ ਹੀ ਹਾਂ ਵੀ ਮੇਰਾ ਜਨਮ ਹੀ ਇੱਥੇ ਹੋਇਆ। ਅਸੀਂ ਜਿਉਂ ਛੋਟੇ ਤੋਂ ਇਸ ਗੁਰਦੁਆਰੇ ਸਾਹਿਬ ਵਿੱਚ ਆਉਂਦੇ ਜਾਂਦੇ ਰਹੇ ਹਾਂ, ਦੇਖਦੇ ਰਹੇ ਹਾਂ, ਪਰ ਇਹਦੀ ਜਿਹੜੀ ਸੇਵਾ ਉਹ ਜਿੰਨੀ ਹੋਣੀ ਚਾਹੀਦੀ ਸੀ ਓਨੀ ਨਹੀਂ ਹੋਈ। ਇਸ ਕਰਕੇ ਇਹ ਜਿਹੜੀ ਨਵੀਂ ਟੀਮ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ, ਜੋ ਕਿ ਸਾਡੇ ਰੰਧਾਵਾ ਸਾਹਿਬ ਨੂੰ ਪ੍ਰਧਾਨ ਅੱਜ ਚੁਣਿਆ ਗਿਆ ਹੈ ਅਤੇ ਉਹਨਾਂ ਨੂੰ ਜਿਹੜੇ ਮੈਂਬਰ ਗਿਆਰਾਂ ਮਿਲੇ ਨੇ, ਉਹਨਾਂ ਦੇ ਨਾਲ ਇਹ ਜਿਹੜਾ ਸੇਵਾ ਕਰਨ ਦਾ ਇਹਨਾਂ ਨੂੰ ਮੌਕਾ ਦਿੱਤਾ ਗਿਆ ਹੈ ਵੀ ਇਹ ਗੁਰਦੁਆਰਾ ਸਾਹਿਬ ਜੋ ਕਿ ਵੱਧ ਤੋਂ ਵੱਧ ਨਿਸ਼ਾਨ ਉੱਚਾ ਹੋਣਾ ਚਾਹੀਦਾ ਅਤੇ ਗੁਰਦੁਆਰਾ ਸਾਹਿਬ ਵਿੱਚ ਕਿਸੇ ਜੋ ਵੀ ਆਪਣਾ ਕੋਈ ਭੈਣ ਭਰਾ ਜੇ ਕੋਈ ਵਿਆਹ ਕਰਦਾ ਹੈ ਤਾਂ ਉਸ ਵਾਸਤੇ ਕੋਈ ਸ਼ੈੱਡ ਦਾ ਇੰਤਜ਼ਾਮ ਹੈ ਨਹੀਂ, ਉਹ ਵੀ ਇਹਨਾਂ ਨੂੰ ਕਰਨਾ ਚਾਹੀਦਾ ਹੈ। ਜੇ ਕੋਈ ਭਾਂਡਿਆਂ ਦਾ ਇੰਤਜ਼ਾਮ ਉਹ ਵੀ ਹੈ ਨਹੀਂ, ਉਹ ਵੀ ਕਰ ਲੈਣਾ ਚਾਹੀਦਾ ਹੈ। ਯਾਨੀ ਕਿ ਜੋ ਜ਼ਰੂਰਤਾਂ ਹੈਗੀਆਂ ਇੱਕ ਗੁਰਦੁਆਰਾ ਸਾਹਿਬ ਵਿੱਚ, ਉਹ ਸਭ ਜ਼ਰੂਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਅਤੇ ਰਲ ਮਿਲ ਕੇ ਹੀ ਕਰਨੀਆਂ ਚਾਹੀਦੀਆਂ। ਪਰ ਨਵੀਂ ਕਮੇਟੀ ਨੂੰ ਵੀ ਨਾਲ ਰਲਣਾ ਚਾਹੀਦਾ ਅਤੇ ਪੁਰਾਣੀ ਨੂੰ ਵੀ ਨਾਲ ਰਲ ਕੇ ਇਹ ਸੇਵਾ ਨਿਭਾਉਣੀ ਚਾਹੀਦੀ ਹੈ ਅਤੇ ਗੁਰਦੁਆਰਾ ਸਾਹਿਬ ਦੀ ਉੱਚੀ ਸ਼ਾਨ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ
ਸਿੰਘ ਸਾਹਿਬ ਬਾਬਾ ਮੇਜਰ ਸਿੰਘ ਸੋਢੀ।
ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਜੋ ਕਿ ਅੱਜ ਇੱਥੇ ਆ ਕੇ ਨੀਂਹ ਪੱਥਰ ਰੱਖ ਕੇ ਗਏ ਨੇ ਨਿਸ਼ਾਨ ਸਾਹਿਬ ਵਾਸਤੇ, ਜੋ ਕਿ ਨਿਸ਼ਾਨ ਸਾਹਿਬ ਛੋਟਾ ਸੀਗਾ, ਉਹਨੂੰ ਹੋਰ ਉੱਚਾ, ਕਿਉਂਕਿ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ ਅਹੁਦਾ ਬਹੁਤ ਉੱਚਾ ਹੈ, ਬਹੁਤ ਵੱਡੀ ਕੁਰਬਾਨੀ ਹੈ ਅਤੇ ਜਿੱਡੀ ਵੱਡੀ ਕੁਰਬਾਨੀ ਹੈ ਓਡਾ ਹੀ ਵੱਡਾ ਨਿਸ਼ਾਨ ਸਾਹਿਬ ਹੋਣਾ ਚਾਹੀਦਾ। ਅਤੇ ਉਹਨਾਂ ਨੇ ਇਹ ਪਹਿਲਾਂ ਡਿਊਟੀ ਲਾਈ ਹੈ ਅਤੇ ਮੈਨੂੰ ਆਸ ਹੈ ਕਿ ਇਹ ਬਹੁਤ ਛੇਤੀ ਇਹ ਨਿਰਮਾਣ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਸਵੰਤ ਸਿੰਘ, ਜੋ ਕਿ ਜਨਰਲ ਸਕੱਤਰ ਇਹਨਾਂ ਮੈਨੂੰ ਨਿਯੁਕਤ ਕੀਤਾ। ਅੱਜ ਗੁਰਦੁਆਰੇ ਦਾ ਨੀਂਹ ਪੱਥਰ ਸੇਵਾ ਕਾਰ ਸੇਵਾ ਦੀ ਜੋ ਬਾਬਾ ਮੇਜਰ ਸਿੰਘ ਸੋਢੀ ਮੁਖੀ ਮੁਖੀ ਦਸ਼ਮੇਸ਼ ਤਰਨਾ ਦਲ ਦੇ ਜੋ ਅੱਜ ਨੀਂਹ ਪੱਥਰ ਰੱਖ ਕੇ ਗਏ ਨੇ, ਉਹਨਾਂ ਦੀ ਜ਼ਿੰਮੇਵਾਰੀ ਸਾਰੀ ਸਕੱਤਰ ਹੋਣ ਦੇ ਨਾਤੇ ਮੇਰੇ 'ਤੇ ਸੌਂਪੀ ਗਈ ਆ, ਜੋ ਕਿ ਮੈਂ ਅਤੇ ਪ੍ਰਧਾਨ ਜੀ ਪਿਛਲੇ ਸਾਲ ਤੋਂ ਇਸ ਗੁਰਦੁਆਰੇ ਦੇ ਹਰ ਪੱਖੋਂ ਜੋ ਵੀ ਕਾਗਜ਼ ਪੱਤਰ ਦੀ ਸਾਰੀ ਮੁਕੰਮਲ ਹੋ ਗਈ ਆ। ਰਜਿਸਟ੍ਰੇਸ਼ਨ ਇਹਦੀ ਪੱਕੀ ਦਾ ਇਹਦਾ ਨੰਬਰ ਸਾਨੂੰ ਮਿਲ ਚੁੱਕਾ ਵਾ ਅਤੇ ਜਿਹਦੀ ਅੱਜ ਸਾਨੂੰ ਇਹ ਸੇਵਾ ਸੰਭਾਲਣ ਦਾ ਉਹਨਾਂ ਨੇ ਮੌਕਾ ਬਖਸ਼ ਦਿੱਤਾ ਹੈ। ਇਹ ਨਵੀਂ ਕਮੇਟੀ ਨਿਯੁਕਤ ਹੋ ਗਈ ਆ। ਸਾਰੇ ਮੈਂਬਰ ਸਾਹਿਬ ਸਾਹਿਬਾਨ ਅਤੇ ਸਮੂਹ ਇਲਾਕਾ ਨਿਵਾਸੀ ਰਲ ਮਿਲ ਕੇ ਇੱਥੇ ਸਾਰੀ ਹੀ ਸੇਵਾ ਕਰ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਨ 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 ਜਿਹੜਾ ਹੈ ਧੰਨਵਾਦ ਕਰਦੇ ਹਾਂ ਕਿ ਅੱਜ ਜਿਹੜਾ ਹੈ ਕਿ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਨਵੀਂ ਕਮੇਟੀ ਦਾ ਨਿਰਮਾਣ ਹੋਇਆ ਹੈ ਤੇ ਨਵੀਂ ਕਮੇਟੀ ਦੇ ਵਿੱਚ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਰੰਧਾਵਾ ਸਾਹਿਬ ਪ੍ਰਧਾਨ ਨੇ, ਪ੍ਰਧਾਨ ਸਾਹਿਬ ਉਹਨਾਂ ਨੂੰ ਜਿਹੜਾ ਮੁਬਾਰਕਾਂ ਔਰ ਇਸ ਕਮੇਟੀ ਤੋਂ ਉਮੀਦ ਤੇ ਆਸ ਆਸ ਤੇ ਉਮੀਦ ਕਰਦੇ ਹਾਂ ਇਹ ਕਮੇਟੀ ਪਹਿਲਾਂ ਨਾਲੋਂ ਜਿਹੜੀ ਆ ਉਹ ਗੁਰਦੁਆਰੇ ਨੂੰ ਤਰੱਕੀ ਦੇ ਵਿੱਚ ਲੈ ਕੇ ਜਾਊਗੀ। ਗੁਰਦੁਆਰਾ ਦਾ ਜਿਹੜਾ ਨਿਸ਼ਾਨ ਸਾਹਿਬ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ, ਨੀਂਹ ਪੱਥਰ ਵਿਸ਼ੇਸ਼ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ ਉਹਨਾਂ ਤੋਂ ਰਖਾਇਆ ਗਿਆ ਹੈ। ਦਾਸ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਕਮੇਟੀ ਦੇ ਮਾਧਿਅਮ ਤੋਂ ਚੇਅਰਮੈਨ ਸੇਵਾਦਾਰ ਹੋਣ ਦੇ ਨਾਤੇ ਇਸ ਕਮੇਟੀ ਦੇ ਵਿੱਚ ਵੀ ਨਾਲ ਇਨਵੋਲਵ ਹੁੰਦਾ ਹੈ। ਜਿੱਥੇ ਵੀ ਕੋਈ ਕੁਤਾਹੀਆਂ ਪਿਛਲੀਆਂ ਰਹਿ ਚੁੱਕੀਆਂ ਹੈ, ਮੈਂ ਪਿਛਲੀ ਕਮੇਟੀ ਨੂੰ ਵੀ ਕੋਈ ਮਾੜਾ ਨਹੀਂ ਕਹੂੰਗਾ ਕਿਉਂਕਿ ਜੋ ਵੀ ਹੋਇਆ ਠੀਕ ਹੋਇਆ, ਪਰ ਅੱਗੇ ਵਾਲੀ ਕਮੇਟੀ ਜਿਹੜੀ ਹੈ ਮੈਂ ਤੋਂ ਆਸ ਤੇ ਉਮੀਦ ਕਰਦਾ ਇਹ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਧਰਮ ਜਿਹੜਾ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਨਿਸ਼ਾਨ ਸਾਹਿਬ ਉੱਚਾ ਚਲਾਉਣਗੇ ਔਰ ਸੇਵਾ ਸੰਭਾਲ ਜਿਹੜੀ ਹੈ ਚੜ੍ਹਦੀ ਕਲਾ ਨਾਲ ਕਰਨਗੇ। ਸੋ ਅੱਜ ਦੀ ਇਸ ਮੀਟਿੰਗ, ਵਿਸ਼ੇਸ਼ ਮੀਟਿੰਗ ਦੇ ਵਿੱਚ ਕੋਈ ਕੁਤਾਹੀਆਂ ਰਹਿ ਗਈਆਂ ਹੋਣ, ਕੋਈ ਕਮੀਆਂ ਰਹਿ ਗਈਆਂ ਹੋਣ, ਸੰਗ ਗੁਰੂ ਰੂਪ ਸਾਧ ਸੰਗਤ ਜਿਹੜੀ ਮਾਫ ਕਰਨ ਯੋਗ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਨ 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 ਜਿਹੜਾ ਪ੍ਰਣਾਮ ਕਰਦਾ ਹੋਇਆ, ਸ਼ੁਕਰਾਨਾ ਕਰਦਾ ਹੋਇਆ ਇੰਦਰਜੀਤ ਸਿੰਘ ਢੋਲਣ ਫਤਿਹ ਦੀ ਅਰਜ਼ ਕਰਦਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।